ਕਿਸਾ ਹੋਣੀ ਉਹ ਪਾਈ ਨੂੰ ਨਾਲ ਲੈ ਗਿਆ ਵਾਲਿਆਂ ਨੂੰ ਉਹ ਭਾਈ ਸਾਹਿਬ ਜਿਹੜੇ ਲੈ ਆ ਇਹਨੂੰ ਲੈ ਆ ਚਲੋ ਉਹ ਭਾਈ ਚਲੋ ਚਲੋ ਜਿਹੜਾ ਮਰਨ ਵਾਲਾ ਵਿਅਕਤੀ ਹੈ ਸਾਹਿਲ ਅंसारी ਉਹ ਤੇ ਜਿਹੜਾ ਮਾਰਨ ਵਾਲਾ ਹੈਗਾ ਇਹ ਆਪਸ ਵਿੱਚ ਚਾਚੇ ਭਤੀਜੇ ਨੇ ਜਿਹੜੇ ਮੁਸਾਹਿਬ ਅंसारी ਹੈ ਉਹ ਚਾਚਾ ਹੈ ਉਹਨੇ ਆਪਣੇ ਭਤੀਜੇ ਦਾ ਕਤਲ ਕੀਤਾ ਇਹਦੇ ਵਿੱਚ ਜਿਹੜੀ ਵਜ੍ਹਾ ਰੰਜੇ ਸ਼ੇੜੀ ਨੂੰ ਪਤਾ ਲੱਗਿਆ ਇਹਨਾਂ ਦੀ ਕੋਈ ਪਰਸਨਲ ਆਪਣੀ ਐਨ ਬੀਟੀ ਸੀ ਸੀ ਜਿਹਦੇ ਕਰਕੇ ਦੋਨਾਂ ਦੀ ਇਹ ਮਨਸਾ ਦੇਵੀ ਨਗਰ ਜਿੱਥੇ ਰਹਿੰਦੇ ਆ ਤੋ ਤੇ ਨਾ ਜਿਸ ਕਾਲ ਹੁੰਦੀ ਹੈ ਤੇ ਉਸੇ ਦੌਰਾਨ ਜਿਹੜੀ ਹੈ ਜਿਹੜਾ ਸਾਹਿਲ ਦੀ ਮੌਤ ਹੋ ਜਾਂਦੀ ਜੀ ਸਭ ਤੋਂ ਪਹਿਲਾਂ ਤੇ ਸਾਨੂੰ ਜਿਹੜਾ ਮਾਮਲਾ ਹੈਗਾ ਉਹ ਸਿਟੀ ਰਿਪੋਰਟ ਦੇ ਵਿੱਚ ਇੱਕ ਕਤਲ ਰਿਪੋਰਟ ਹੋਇਆ ਸੀ ਮਿਤੀ 18 6 2024 ਕਿ ਗਾਂਧੀ ਹਸਪੀਟਲ ਦੇ ਵਿੱਚ ਕੋਈ ਬੰਦਾ ਜਿਹੜਾ ਹੈ ਉਹ ਡੈੱਡ ਬੋਡੀ ਰੱਖ ਕੇ ਗਿਆ ਤੇ ਜਿਹੜੀ ਹੈ ਉਹ ਡਾਕਟਰਸ ਨੇ ਜਿਹੜੀ ਹੈ ਡੈੱਡ ਬੋਡੀ ਜਿਹਦੀ ਬਰਾਡ ਡੈਕ ਕੋਸ਼ਿਸ਼ ਕੀਤੀ ਸੀ ਜੋ ਜਿਸ ਤਰ੍ਹਾਂ ਸਾਨੂੰ ਇਨਫੋਰਮੇਸ਼ਨ ਮਿਲਦੀ ਸੀ ਮੌਕੇ ਤੇ ਪਹੁੰਚੇ ਹਾਂ ਮੌਕੇ ਤੇ ਪਹੁੰਚ ਕੇ ਸਾਨੂੰ ਪਤਾ ਲੱਗਾ ਵੀ ਜਿਹੜੀ ਬੋਡੀ ਹੈ ਉਹਦੇ ਉੱਤੇ ਦੋ ਸਟੈਪ ਬੂਲਸ ਨੇ ਜਿਹੜੇ ਸੁਰਾਖ ਬੰਦੇ ਦੇ ਛਾਣ ਜਿਹੜੇ ਪਾਏ ਗਏ ਆ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ ਇਹਦੇ ਵਿੱਚ ਆਪਣੀ ਦੋ ਟੀਮਾਂ ਜਿਹੜੀਆਂ ਬਣਾਈਆਂ ਇਹਦੇ ਵਿੱਚ ਸਾਡੇ ਐਸ ਐਚਓ ਸਿਟੀ ਜਤਿੰਦਰ ਜੀ ਐਸ ਐਚਓ ਸਤਨਾਉਂਪੁਰਾ ਗੌਰਵ ਤੀਰ ਜੀ ਸ਼ਾਮਿਲ ਸਿਖੇ ਤੁਰੰਤ ਕਾਰਵਾਈ ਕਰਦੇ ਹਾਂ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਹਿੰਮਤ ਦੇ ਟੈਕਨੀਕਲ ਇੰਟੈਲੀਜੈਂਸ ਜਿਹੜੀ ਹੈ ਉਹਦਾ ਇਸਤੇਮਾਲ ਕੀਤਾ ਤੇ ਅਸੀਂ ਇੱਕ ਦੋਸ਼ੀ ਜਿਹਦਾ ਨਾਮ ਬੁਸਾਹਿਬ ਹਗਾ ਅंसारी ਉਹਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਠੀਕ ਹੈ ਤੁਹਾਨੂੰ ਇੱਕ ਹੋਰ ਮਾਮਲਾ ਆਇਆ ਸਮਝ ਲਈ ਦੂਜੇ ਮਾਮਲੇ ਦੇ ਵਿੱਚ ਜੀ ਅੱਜ ਨਿਊ ਪਟੇਲ ਨਗਰ ਸਾਡੇ ਇੱਕ ਮਿੱਤਰ ਆਏ ਹਸਪਤਲ ਨੂੰ ਸ਼ੂ ਹਸਪਤਲ ਉਹਦੇ ਲਾਗੇ ਇੱਕ ਪਟੇਲ ਨਗਰ ਪਿੰਡਾ ਉੱਥੇ ਕੁਝ ਹਥਿਆਰਬੰਦ ਤਿੰਨ ਵਿਅਕਤੀਆਂ ਵੱਲੋਂ ਜਿਹੜਾ ਹੈਗਾ ਕਰਦੇ ਤੇ ਹਮਲਾ ਕੀਤਾ ਗਿਆ ਸੀ ਜਿਸ ਜਿੱਦਾਂ ਹੀ ਸਾਨੂੰ ਐਵੇਂ ਦੀ ਇਨਫਾਰਮੇਸ਼ਨ ਮਿਲੀ ਅਸੀਂ ਤੁਰੰਤ ਜਿਹੜਾ ਪੀਸੀਆਰ ਨੂੰ ਡਿਸਪੈਚ ਮੌਕੇ ਤੇ ਕੀਤਾ ਸਾਡੇ ਪੀਸੀਆਰ ਨੇ ਦਲੇਰੀ ਤੇ ਛੇਤੀ ਪ੍ਰਤੀਕਿਰਿਆ ਕਰਦੇ ਹੋਏ ਦਲੇਰੀ ਦਿਖਾਉਂਦੇ ਹੋਏ ਜਿਹੜਾ ਹੈਗਾ ਉਹਨਾਂ ਤਿੰਨਾਂ ਉਨੇ ਜਿਹੜਾ ਹੈਗਾ ਮੌਕੇ ਤੇ ਲੱਗਿਆ ਤੇ ਉਸ ਤੋਂ ਬਾਅਦ ਜਿਹੜੀ ਐਡੀਸ਼ਨਲ ਫੋਰਸ ਜਿਹੜੀ ਹੈ ਐਸ ਐਚਓ ਸਿਟੀ ਤੇ ਇੰਸਪੈਕਟਰ ਅਮਨ ਜਿਹੜੇ ਹੈਗੇ ਨੇ ਟ੍ਰੈਫਿਕ ਇੰਚਾਰਜ ਉਹਨਾਂ ਦੇ ਹੇਠ ਅਸੀਂ ਤੇ ਪਹੁੰਚੀ ਤੇ ਅਸੀਂ ਉਹਨਾਂ ਨੂੰ ਮੌਕੇ ਤੇ ਹੀ ਜਿਹੜਾ ਹੈਗਾ ਇਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਤੇ ਉਹਨਾਂ ਦੇ ਖਿਲਾਫ ਜਿਹੜੀ ਐ ਕਲੀਅਰ ਕਰਵਾਈ ਰਿਪੋਰਟ ਜਾਰੀ ਤੇ ਇਹਨਾਂ ਤੇ ਇਹਨਾਂ ਦਾ ਨਾਮ ਕਲੀਅਰ ਹੋ ਗਿਆ ਜੀ ਇਹਨਾਂ ਤਿੰਨਾਂ ਦਾ ਨਾਮ ਕਲੀਅਰ ਹੋ ਗਿਆ ਕੌਣ ਸੀ ਇਹ ਹਾਂਜੀ ਫਿਲਹਾਲ ਅਸੀਂ ਜਿਹੜਾ ਹੈਗਾ ਇਹਨਾਂ ਨੇ ਜੋ ਜ਼ੁਬਾਨੀ ਸਾਨੂੰ ਦੱਸਿਆ ਉਸ ਹੱਬ ਨਾਲ ਅਸੀਂ ਅਜੇ ਇਸ ਚੀਜ਼ ਨੂੰ ਜਿਹੜਾ ਹੋਰ ਅੱਗੇ ਜਾ ਕੇ ਉਜਾਗਰ ਕਰਦੇ ਹਾਂਗੇ ਤੇ ਦੀ ਇਨਫੋਰਮੇਸ਼ਨ ਆਈ ਸੀ ਤੇ ਅਸੀਂ ਉਹਦੇ ਤੇ ਕਰਦੇ ਹਾਂ ਹਮਲਾਵਰ ਕੀ ਸੀ ਦੀ ਇਹ ਮਾਮਲਾ ਜੀ ਜਿਹੜਾ ਮਡਲੀ ਜਿਹੜੀ ਇਹ ਪੁੱਛ ਕੇ ਉਸ ਤੋਂ ਇਹੀ ਪਤਾ ਲੱਗਾ ਵੀ ਕੋਈ ਪੈਸੇ ਦਾ ਲੈਣ ਦੇਣ ਦਾ ਮਾਮਲਾ ਸੀ ਸੰਨ 2019 ਦੇ ਵਿੱਚ ਜਦੋਂ ਕਰੋਨਾ ਆਇਆ ਸੀ ਉਸ ਦੌਰਾਨ ਜਿਹੜੀ ਇਹ ਪਾਰਟੀ ਜਿਹੜੀ ਹੈ ਚਲਾਗਾਬਾਦ ਨੂੰ ਬਿਲੋਂਗ ਕਰਦੀ ਹੈ ਜਿਹੜੀ ਹਮਲਾਵਰ ਪਾਰਟੀ ਹੈ ਉਹਨਾਂ ਨੇ ਇਹਨਾਂ ਨੂੰ ਕੁਝ ਪੈਸੇ ਜਿਹੜੇ ਹੈਗੇ ਆ ਉਹ ਉਧਾਰ ਦਿੱਤੇ ਸੀਗੇ ਕਰਜ਼ਾ ਦਿੱਤਾ ਸੀਗਾ ਤੇ ਉਹ ਇਹ ਜਿਹੜੇ ਇੱਥੇ ਵਾਲੀ ਪਾਰਟੀ ਹੈ ਫਗਵਾੜੇ ਵਾਲੀ ਪਾਰਟੀ ਹੈ ਇਹ ਵਾਪਸ ਕਰਨ ਚਾਹਉ ਸਮਰਥ ਰਹੀ ਸੀ ਜਿਸ ਕਰਕੇ ਜਿਹੜਾ ਹੈਗਾ ਇਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ ਤਕਰਾਰ ਦੇ ਚੱਲਦਿਆਂ ਇਹਨਾਂ ਨੇ ਜਿਹੜਾ ਘਰੇ ਹਮਲਾ ਕੀਤਾ ਇਹਦੇ ਵਿੱਚ ਫਿਲਹਾਲ ਸਾਨੂੰ ਜਿਹੜਾ ਹੈ ਦੋ ਬੰਦਿਆਂ ਦੀ ਜ਼ਖਮੀ ਹੋਣ ਦੀ ਖ਼ਬਰ ਆਈ ਹੈ ਜਿਹੜੇ ਜਿਰੇ ਲਾਛੇ ਜਿਹੜੇ ਆਏ ਸੀ ਹਮਲਾ ਕਰਨ ਇਹ ਬੰਦੇ ਕੱਤੇ ਆਏ ਸੀ ਔਰ ਕਿਹੜੀ ਜਗ੍ਹਾ ਤੋਂ ਆਏ ਸੀ ਸਾਰੇ ਇਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਮੋਡਲੀ ਪੜਤਾਲ ਤੇ ਇੰਨਾ ਤੋਂ ਇਹੀ ਪਤਾ ਲੱਗਾ ਵੀ ਇਹ ਜਲਾਲਾਬਾਦ ਦੇ ਰਹਿਣ ਵਾਲੇ ਆ ਤੇ ਇਹਨਾਂ ਕੋਲ ਇੱਕ 스ਵਿਫਟ ਗੱਡੀ ਸੀ ਜਿਨੇ ਤੇ ਆਏ ਜੋ 스ਵਿਫਟ ਗੱਡੀ ਨੂੰ ਵੀ ਅਸੀਂ ਬਤੌਰ ਮਾਲ ਵਕਮਾ ਜਿਹੜਾ ਕਬਜ਼ੇ ਵਿੱਚ ਲਿਆ ਲਿਆ ਕੋਈ ਨਾ ਕੋ ਨਸ਼ਾ ਵਗਰਾ ਵੀ ਬਰਮਤ ਹੋਇਆ ਕੋਈ ਨਹੀਂ ਫਿਲਹਾਲ ਤੇ ਨਹੀਂ ਹੋਇਆ ਜੀ ਪਰ ਪਿਛਲੇ ਜਿਹੜੇ ਦੋ ਤਿੰਨ ਦਿਨਾਂ ਦੇ ਵਿੱਚ ਅਸੀਂ ਜਿਹੜੀਆਂ ਰਿਕਵਰੀਜ਼ ਕੀਤੀਆਂ ਜਿਹਦੇ ਬਾਰੇ ਤੁਹਾਨੂੰ ਪਹਿਲਾਂ ਦੱਸਿਆ ਤੇ ਕਿਹੜੀ ਜਗ੍ਹਾ ਰਹਿਣ ਵਾਲੇ ਸੀ ਸਮਝਾਇਆ ਹਮਨੇ ਆਇਆ ਕੁਝ ਕਿੰਨਾ ਦੀ ਗੱਲ ਜਿਹੜੇ ਮੇੜੂ ਵਾਲੇ ਜਿਹੜੇ ਮੇੜੂ ਵਾਲੇ ਉਹ ਜਿਹੜੇ ਵਿਅਕਤੀ ਹੈਗੇ ਉਹ ਪ੍ਰਾਈਵੇਟ ਵਿਅਕਤੀ ਉਹਨਾਂ ਦੀ ਪਛਾਣ ਦੱਸਣ ਤੋਂ ਪਹਿਲਾਂ ਮੈਂ ਪਹਿਲਾਂ ਵੇਰੀਫਿਕੇਸ਼ਨ ਕਰਨੀ ਜ਼ਰੂਰ ਕਰਾਂ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਹੈਗਾ ਜੇ ਕੋਈ ਵਿਅਕਤੀ ਵਾਕਿਆ ਹੀ ਅ ਪ੍ਰोसीड ਅਗੇਂਸਟ ਕਰਨ ਵਾਲਾ ਹੋਊਗਾ ਉਹਦੇ ਬਾਰੇ ਤੁਹਾਨੂੰ ਸਹੀ ਜਾਣਕਾਰੀ ਤੇ ਜਿਹੜਾ ਤੀਜਾ ਮਾਮਲਾ ਜੀ ਉਹ ਕੀ ਸਾਹਮਣੇ ਆਇਆ ਤੀਜਾ ਜੀ ਅਸੀਂ ਜਿਸ ਤਰ੍ਹਾਂ ਤੁਹਾਡੇ ਨਾਲ ਪਹਿਲਾਂ ਵੀ ਰੂਬਰੂ ਹੁੰਦੇ ਰਹੇ ਹਾਂ ਅਸੀਂ ਇੱਕ ਕਾਸੋਪਰੇਸ਼ਨ ਜਿਹੜਾ ਹੈਗਾ ਕੋਆਰਡੀਨੇਟ ਸਰਚ ਆਪਰੇਸ਼ਨ ਜਿਹਨੂੰ ਅਸੀਂ ਕਹਿੰਦੇ ਆ ਉਹ ਅਸੀਂ ਅੱਜ ਮਹੀੜੂ ਪਿੰਡ ਦੇ ਵਿੱਚ ਦੁਬਾਰਾ ਚਲਾਇਆ ਮਾਨਯੋਗ ਡੀਜੀਪੀ ਪੰਜਾਬ ਜੀ ਦੀ ਹਦਾਇਤਾਂ ਦੇ ਅਸੀਂ ਜਿਹੜਾ ਹੈਗਾ ਪੂਰੇ ਡਿਟਰਮੀਨੇਸ਼ਨ ਦੇ ਨਾਲ ਜਿਹੜਾ ਹੈਗਾ ਅਸੀਂ ਨਸ਼ਾ ਤੇ ਅਸੀਂ ਦੀ ਸਫਾਈ ਚੇਨ ਜਿਹੜਾ ਡਿਸਟਰਪਟ ਕਰਕੇ ਤੇ ਉਹ ਰਿਵਰਸ ਕਰਨ ਦੇ ਵਿੱਚ ਲੱਗੇ ਹਾਂ ਤੇ ਇਸੇ ਦੇ ਚਲਦੇ ਅੱਜ ਅਸੀਂ ਜਿਹੜਾ ਹੈਗਾ ਉਹਦੇ ਵਿੱਚ 4 ਵਾਹਨ ਜਿਹੜਾ ਕਾਬੂ ਕੀਤਾ ਸ਼ਕਤੀ ਬਿਨਾਂ ਤੇ ਕੁਝ ਵਾਈਕਲਜ਼ ਬਰਾਮਦ ਕੀਤੇ ਨੇ ਜਿਨ੍ਹਾਂ ਨੂੰ ਬਾਅਦ ਕਰਨੇ ਵੈਰੀਫਿਕੇਸ਼ਨ ਅਗਲੀ ਦੀ ਕਾਰਵਾਈ ਅਮਲ